ਸਮਰਾਲਾ ਦੇ ਮਾਛੀਵਾੜ ਰੋਡ ਦੇ ਵਾਰਡ ਨੰਬਰ 1 ਨਿਊ ਆਬਾਦੀ ਮੋਹੱਲਾ ਦੇ ਵਿੱਚ ਖੜੇ ਬਰਸਾਤ ਦੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਮੋਹੱਲਾ ਦੇ ਲੋਕਾਂ ਨੇ ਨਗਰ ਕੌਂਸਲ ਸਮਰਾਲਾ ਦੇ ਘਲਾ ਰੋਸ ਪ੍ਰਦਰਸ਼ਨ ਕਰ ਦਿੱਤਾ ਮੋਹੱਲਾ ਨਿਵਾਸੀਆਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਮੋਹੱਲੇ ਦੇ ਵੀ ਸੀਵਰੇਜ ਨਾ ਹੋਣ ਕਰਕੇ ਘਰਾ ਦਾ ਅਤੇ ਮੀਂਹ ਦਾ ਪਾਣੀ ਦੀ ਮੋਹੱਲੇ ਦੀ ਗਲੀ ਦੇ ਬਾਹਰ ਇਕੱਠਾ ਹੋ ਗਿਆ ਜਿਸ ਦੇ ਨਾਲ ਗਲੀ ਦੇ ਵਿੱਚ 9 ਤੋਂ 10 ਘਰਾਂ ਜਿਨ੍ਹਾਂ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਪਾਣੀ ਗਲੀ ਦੇ ਮੂਰੇ ਇਕੱਠਾ ਹੋ ਰਿਹਾ ਹੈ ਜਿਸ ਕਰਾਂ ਆਨ ਜਾਣ ਲੱਗੇ ਇਸ ਗੰਦੇ ਪਾਣੀ ਵਿੱਚੋਂ ਲੰਘ ਕੇ ਜਾਣਾ ਪੈਂਦਾ ਹੈ ਸਕੂਲਾਂ ਨੂੰ ਜਾ ਰਹੇ ਬੱਚਿਆਂ ਨੂੰ ਵੀ ਇਸ ਗੰਦੇ ਪਾਣੀ ਵਿੱਚੋਂ ਲੰਘਣਾ ਪੈ ਰਿਹਾ ਹੈ ਉੱਥੇ ਹੀ ਮੱਲਾ ਨवासी ਨੇ ਕਹਿ ਕੇ ਸੜਕ ਕਿਨਾਰੇ ਬਣੀਆਂ ਦੁਕਾਨਾਂ ਦੇ ਨਾਲ ਪਏ ਖਾਲੀ ਪਲਾਟ ਵਿੱਚੋਂ ਪਲਾਟ ਮਾਲਕ ਨੇ ਮਿੱਟੀ ਪਟਕੇ ਪਾਣੀ ਨੂੰ ਰੋਕਤਾ ਰੱਖ ਦਿੱਤੀ ਹੈ ਤਾਂ ਜੋ ਪਾਣੀ ਦੁਕਾਨਾਂ ਦੇ ਮੂਰੇ ਨਾ ਲੰਗੇ ਜਿਸ ਕਰਾਂ ਗੰਦਾ ਪਾਣੀ ਗਲੀ ਦੇ ਮੂਰੇ ਇਕੱਠਾ ਹੋ ਗਿਆ ਅਤੇ ਇਹ ਪਾਣੀ ਸੜਕ ਦੇ ਅਧ ਵਿਚਕਾਰ ਤੱਕ ਜਮ੍ਹਾਂ ਹੋ ਗਿਆ ਹੈ ਜਿਸ ਨਾਲ ਕੋਈ ਅਨਸਾਖਵੀ ਘਟਨਾ ਵੀ ਹੋ ਸਕਦੀ ਹੈ ਨਾ ਪਰੂ ਜੀ ਕੋਰਾ ਕਿਹੜਾ ਪੱਲਾ ਹੈ ਮਾਚਰ ਰੋਡ ਦੀ ਇਹ ਫਲੋਇੰਗ ਕੀ ਆ ਜੀ ਪਾਣੀ ਖੜਾ ਹੋ ਰਿਹਾ ਕਿਹੜਾ ਪਾਣੀ ਖੜਾ ਹੋ ਰਿਹਾ ਇਹ ਸਾਰਾ ਮੀਹ ਦਾ ਹੀ ਪਾਣੀ ਹੈ ਸੀਵਰੇਜ ਦਾ ਪਾਣੀ ਵੀ ਹੈ ਧਰਦਾ ਧਰਦਾ ਉਹਦੇ ਪਾਣੀ ਆ ਜੀ ਕੀ ਮੁਸ਼ਕਲ ਹੈ ਜੀ ਮੇਰੇ ਤੋਂ ਅਸਾਂ ਹਟਾ ਦੀ ਸੀਵਰੇਜ ਪੈ ਜਾਣੀ ਜੀ ਸਾਡੇ ਬੱਚੇ ਨੂੰ ਬਹੁਤ ਔਖਾ ਸੰਨ ਮਿਲੰਗਾ ਨਾ ਔਖਾ ਜੀ ਛੋਟੇ ਛੋਟੇ ਬੱਚੇ ਹਾਂ ਹਾਂ ਜੀ ਕਿੰਨੇ ਟਾਈਮ ਤੋਂ ਪਾਣੀ ਖੜਾ ਹੋ ਰਿਹਾ ਇਹ ਤਾਂ ਜੀ ਹੁਣ ਮੀਹ ਦਾ ਹੀ ਖੜਦਾ ਹੈ ਜਾਂਦੀ ਰੋਜ਼ ਵੀ ਖੜਦਾ ਪਾਣੀ ਤਾਂ ਹੀ ਜਿਹੜਾ ਘਰਾਂ ਦਾ ਪਾਣੀ ਰੋਜ਼ ਖੜਦਾ ਜੀ ਉਹ ਵੀ ਇੱਥੇ ਹਾਂ ਜੀ ਇੱਥੇ ਆਉਂਦਾ ਕੀ ਕਹਿੰਦੇ ਹੋ ਉਹ ਕਹਿੰਦੇ ਕਰਦੇ ਆ ਸਾਡੇ ਜੀ ਪਹਿਲਾਂ ਪਾਣੀ ਕੱਢਦੇ ਸੀ ਜੋ ਹਾਂਜੀ ਹਾਂ ਕੱਢਦੇ ਸੀ ਹਾਂਜੀ ਹਾਂ ਕਿਉਂ ਤੁਸੀਂ ਬੰਦ ਕੀ ਰੱਖ ਰਹੇ ਹੋ ਅਸੀਂ ਮੰਗ ਘੜੇ ਪਾਣੀ ਦਾ ਲੋਕਾਰ ਕਰਦੇ ਆ ਜੀ ਪੱਕਾ ਕਰਦੇ ਨੇ ਕੰਮ ਹੀ ਸਾਡੇ ਠੀਕ ਆ ਜਾੜੇ ਮੰਗ ਹਾਂਜੀ ਕੀ ਨਾਮ ਬਟਾ ਮੇਰਾ ਨਾਮ ਗੁਰਜੀਤ ਮੇਰਾ ਮੱਲਾ ਇਹ ਬਾਟਮ ਰੇਖ ਦੇ ਵਿੱਚ ਨਿਊ ਵਾਦੀ ਮੱਲਾ 30 ਸਾਲਾਂ ਦੇ ਹੋਰ ਦੇ ਮੇਰੇ ਇੱਥੇ ਪਾਣੀ ਖੜਾ ਰਹਿੰਦਾ ਲੰਬੇ ਸਮੇਂ ਤੋਂ ਠੀਕ ਆ ਸਮੱਸਿਆ ਬਹੁਤ ਜ਼ਿਆਦਾ ਠੀਕ ਆ ਲੰਕਦੇ ਪੜਦੇ ਆ ਠੀਕ ਆ ਕੋਈ ਬੱਚੇ ਆਉਂਦੇ ਜਾਂਦੇ ਨੇ ਬਿਊਰਗਾਉ ਦਾ ਤੇ ਡਿਗਨ ਦਾ ਖਤਰਾ ਰਹਿੰਦਾ ਕੱਲ ਨੂੰ ਕੋਈ ਨਾ ਹੋਣੀ ਹੋਊਗੀ ਹੁਣ ਬਰਸਾਤ ਦਾ ਮੌਸਮ ਆ ਠੀਕ ਆ ਪਾਣੀ ਖੜ ਜਾਂਦਾ ਉੱਥੇ ਨੱਕ ਅਗਲੇ ਨੇ ਬੰਨ੍ਹ ਲਾ ਦੇ ਨਾਲ ਦੀ ਦੁਕਾਨ ਵਾਲਿਆਂ ਨੇ ਠੀਕ ਆ ਸੜਕ ਦੇ ਉੱਪਰ ਤਾਂ ਬੰਨ੍ਹ ਨਹੀਂ ਇਹ ਮਿੱਟੀ ਇਸੇ ਟੋਆ ਸੀ ਪਹਿਲਾਂ ਉੱਥੇ ਪਾਣੀ ਪੈਂਦਾ ਸੀਗਾ ਤੇ ਉਹ ਟੋਆ ਅਗਲੇ ਨੇ ਬੰਦ ਕਰਵਾ ਦਿੱਤਾ ਟੋਆ ਸੜਕ ਦੇ ਉੱਪਰ ਸੀਗਾ ਟੋਆ ਸੜਕ ਦੇ ਨਾਲ ਸੀ ਇੱਥੇ ਠੀਕ ਆ ਜੀ ਉਹ ਬੰਦ ਉਹ ਕਮੇਟੀ ਵਾਲੇ ਪਟਕੇ ਗਏ ਸੀਗੇ ਹੁਣ ਜਿਨ੍ਹਾਂ ਦੀ ਜਗ੍ਹਾ ਉਹਨਾਂ ਨੇ ਬੰਦ ਕਰਵਾ ਦਿੱਤਾ ਹੈ ਟੋਆ ਤੇ ਹੁਣ ਸੀਵਰੇਜ ਦਾ ਪਾਣੀ ਦਾ ਨਿਕਾਸ ਹੈ ਨਹੀਂ ਉਹ ਜਿਹੜੇ ਠੇਕੇਦਾਰ ਦੀਆਂ ਇਹ ਨਹੀਂ ਤੇ ਕੰਨਾਂ ਨੇ ਉਹਨਾਂ ਨੇ ਆਖੇ ਇੱਥੇ ਮਿੱਟੀ ਲਾਤੀ ਤੇ ਹੁਣ ਸੀਵਰੇਜ ਦਾ ਪਾਣੀ ਵੀ ਇੱਥੇ ਜਮਾ ਹੁੰਦਾ ਤੇ ਬਰਸਾਤੀ ਪਾਣੀ ਵੀ ਆ ਬਰਸਾਤੀ ਮੌਸਮ ਕਰਕੇ ਪਾਣੀ ਇੱਥੇ ਇਕੱਠਾ ਹੋ ਜਾਂਦਾ ਉਹ ਨਿਕਾਸ ਹੈ ਨਹੀਂ ਆਪਾਂ ਛੜਕਦੇ ਕੋਈ ਵੀ ਮਿੱਟੀ ਨਹੀਂ ਲਾ ਸਕਦਾ ਅਸੀਂ ਨਹੀਂ ਲਾ ਸਕਦੇ ਹੈਗੇ ਤੇ ਉਹਦੇ ਕਰਕੇ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਆ ਬੱਚੇ ਸਕੂਲ ਜਾਂਦੇ ਨੇ ਬਜ਼ੁਰਗ ਆਉਂਦੇ ਨੇ ਕੱਲ ਨੂੰ ਕੋਈ ਡੇਲ ਜਿਵੇਂ ਨਾਲ ਹੋਣੀ ਹੋ ਜਵੇ ਮੱਛਰ ਪੈਦਾ ਮਲੇਰੀਆ ਹੋਣ ਦਾ ਬਹੁਤ ਖਤਰਾ ਮਟਰਾਇਆ ਹੋਇਆ ਇਹ ਸਾਨੂੰ ਡਰ ਲੱਗਦਾ ਲੰਘਾ ਹੀ ਕਿ ਲੰਘਾ ਇੱਕੋ ਆ ਸਾਡੇ ਕੋਲ ਹੋਰ ਜਗ੍ਹਾ ਨਹੀਂ ਲੰਘੇ ਲੰਘਣ ਨੂੰ ਪਾਣੀ ਦੇ ਵਿੱਚ ਹੀ ਲੰਘ ਕੇ ਜਾਣੇ ਆ ਅਸੀਂ ਸੜਕ 'ਤੇ ਪਾਣੀ ਖੜ੍ਹਾ ਵਾ ਸੜਕ 'ਤੇ ਪਾਣੀ ਪਿਆ ਪਰ ਬੱਕ ਸੜਕ 'ਤੇ ਪਾਣੀ ਜਾ ਰਿਹਾ ਹਾਂ ਹਾਂਜੀ ਹਾਂ ਅਸੀਂ ਅਸੀਂ ਸਭ ਦੇ ਵੀ ਗਏ ਸੀਗੇ ਤੇ ਯੂ ਉਹ ਸਭ ਕੋਲ ਵੀ ਗਏ ਆ ਤੇ ਉਸ ਤੋਂ ਬਾਅਦ ਅਸੀਂ ਆਪਣੇ ਪੀ ਡਬਲਯੂ ਡੀ ਵਿਭਾਗ ਕੋਲ ਵੀ ਗਏ ਆ ਉਹਨਾਂ ਨੇ ਅਸੀਂ 2-4 ਦਿਨ ਹੋ ਗਏ ਗਏ ਆ ਨਾ ਤੇ ਉਹਨਾਂ ਨੇ ਸਾਨੂੰ ਇੱਕੋ ਕਿਹਾ ਵੀ ਅਸੀਂ ਮਿੱਟੀ ਚ ਕਵਾਨੇ ਆ ਤੇ ਸੀਵਰੇਜ ਦਾ ਹੱਲ ਕਰਦੇ ਆ ਪਰ ਅਜੇ ਤੱਕ ਸਾਡਾ ਹੱਲ ਕੋਈ ਨਹੀਂ ਹੋਇਆ ਬੱਚੇ ਵਿੱਚੋਂ ਲੰਘ ਕੇ ਜਾਂਦੇ ਨੇ ਸਾਰੇ ਬੱਚੇ ਹਾਂਜੀ ਮੰਗ ਇਹੀ ਆ ਵੀ ਸਾਡੀ ਵੀ ਸੀਵਰੇਜ ਤੇ ਪਾਣੀ ਦੀ ਸਮੱਸਿਆ ਦਾ ਹੱਲ ਹੋਵੇ ਤੇ ਜੋ ਜੂਨ ਹੋਣੀ ਹੁੰਦੀ ਆ ਉਹ ਤੋਂ ਬਚਿਆ ਜਾ ਸਕੇ ਕੋਈ ਇੱਥੇ ਡਿਗੇ ਨਾ ਕੋਈ ਐਕਸੀਡੈਂਟ ਨਾ ਹੋਵੇ ਹੁਣ ਸੜਕ ਤੱਕ ਪਾਣੀ ਆਇਆ ਹੋਇਆ ਕੋਈ ਆਵਾਜਾਈ ਇੱਥੇ ਹਾਈਵੇ ਆ ਠੀਕ ਆ ਜੀ ਕੋਈ ਐਕਸੀਡੈਂਟ ਹੋ ਲੱਗੂਗਾ ਤਾਂ ਪਤੀ ਨੂੰ ਕਹਾਂਗੇ ਪ੍ਰਸ਼ਾਸਨ ਨੂੰ ਆਪਾਂ ਕੀ ਕਹਾਂਗੇ ਸਰਪਾਲ ਜੀ ਪਾਣੀ ਦੀ ਪ੍ਰੋਬਲਮ ਆਉਂਦੀ ਹੈ ਜੀ ਪਹਿਲਾਂ ਤਾਂ ਇੱਥੇ ਪਟਿਆਲੇ ਟੋਆ ਬੰਦ ਹੋ ਗਿਆ ਰਾਤਾਂ ਦਿਨੇ ਹੁਣ ਪਾਣੀ ਜਿਹੜਾ ਹੈਗਾ ਛਲਕ ਤੇ ਆਉਂਦਾ ਹੈਗਾ ਅਸੀਂ ਕਹਿੰਦੇ ਆ ਕਿ ਛੜਕ ਨਾਲ ਟੁੱਟੇ ਤੇ ਮੱਲੇ ਵਾਲੇ ਨੂੰ ਸੂਰਤ ਤੇ ਸੀ ਜਾਵੇ ਲੰਗਣਾ ਵੀ ਔਖਾ ਹੈਗਾ ਬੱਚੇ ਵੀ ਡਿੱਗਦੇ ਨੇ ਫੱਟ ਲਗਣ ਦਾ ਫੱਟ ਰਹਿਣ ਦਾ ਹੈਗਾ ਤੁਸੀਂ ਪੂਰਾ ਤੁਸੀਂ ਕੰਪਲੇਂਟ ਅਸੀਂ ਕਮੇਟੀ ਕੋਲ ਜਾਏ ਆ ਜੀ ਕਿ ਡਬਲੂ ਡੀ ਵਾਲਿਆਂ ਵੀ ਦੇਖਦੇ ਆਂ ਵੀ ਸੜਕ ਦੇ ਉੱਤੇ ਮਿੱਟੀ ਪਾਈ ਹੋਈ ਆ ਵੀ ਇਹ ਹਟਾਈ ਜਾਵੇ ਤਾਂ ਕਿ ਪਾਣੀ ਅੱਗੇ ਲੰਘਦਾ ਹੋਵੇ ਨਾਲੇ ਦਾ ਹਲ ਕੀਤਾ ਜਾਵੇ ਨਿਕਾਸੀ ਕਿਉਂਕਿ ਪਾਣੀ ਦਾ ਬਹੁਤ ਔਕਾ ਹੈਗਾ ਨਿਕਾਸੀ ਚਾਹੀਏ ਜੇ ਸੀਵੇਦੀ ਦਾ ਪਾਈਪ ਉਹੀ ਪਾਇਆ ਜਾਵੇ ਤਾਂ ਕਿ ਪਿੱਛੇ ਪਾਣੀ ਨਾ ਖੜੇ ਹਾ ਦੀ ਇਹ ਹੀ ਮੱਲੇ ਵਾਲਿਆਂ ਨੇ ਮੰਗਿਆ ਕਿ ਕਿਨੇ ਕੀਤਾ ਜੀ ਇਸ ਤਰ੍ਹਾਂ ਮਿੱਟੀ ਪਟਕੇ ਕਿਉਂ ਰੱਖੀ ਅੰਦਰ ਮਿੱਟੀ ਜੀ ਦਾ ਪਲਾਸਟਿਕ ਜੀ ਆ ਤੇ ਉਸ ਨੇ ਪੁਰਾਣਾ ਸੀ ਇੱਥੇ ਪਹਿਲੇ ਪਟਿਆ ਹੋਇਆ ਉਹ ਬੰਦ ਕਰਾ ਦਿੱਤਾ ਕੀ ਪਾਣੀ ਦੀ ਨਿਕਾਸ ਹੀ ਕਿਸੇ ਪਾਸੇ ਨਹੀਂ ਗਈ ਜਿੱਥੇ ਪਾਸੇ ਨਹੀਂ ਹੈ ਪਹਿਲਾਂ ਸੀ ਕੋਈ ਨਿਕਾਸ ਹੀ ਨਹੀਂ ਸੀ ਜਿੱਥੇ ਨੀਤੀਆਂ ਆਪ ਹੀ ਬਣਾਇਆ ਸੀ ਆ ਤੇ ਹੁਣ ਅਗਲੇ ਮਾਲਕ ਮਕਾਨ ਨੇ ਬੰਦ ਕਰਾ ਦਿੱਤਾ ਜਿਹੜੀ ਇਸ ਮਸਿਆ ਆ ਰਹੀ ਕਿੰਨੇ ਚਿਰ ਤੋਂ ਆ ਰਹੀ ਆ ਹੁਣ ਬੰਦ ਹੋ ਗਈ ਆ ਜੀ ਹੋ ਗਿਆ 15 20 ਪਹਿਲਾਂ ਇਹਦੇ ਵਿੱਚ ਤੋਂ ਨਾ ਇੱਥੇ ਪਟਿਆ ਸੀ ਮਿੱਟੀ ਵਾਲੇ ਕੱਢ ਜਾਂਦੇ ਸੀ ਇਹਦੇ ਤੋਂ ਹੁਣ ਆ ਦੀ ਦੇ ਮਿੱਟੀ ਵਾਲੇ ਮਿੱਟੀ ਵਾਲੇ ਤੋਂ ਕੱਢ ਜਾਂਦੇ ਆ ਜੀ ਫਿਰ ਛੜੀ ਦੇ ਉੱਤੇ ਪਾਣੀ ਖੜਾ ਹੈਗਾ ਹੁਣ ਜਿਆਦਾ ਕਿਤੇ ਜਗਾ ਹੋਵੇ ਟੋਆ ਪਰਚੰਦੀ ਫੇਰ ਮਿੱਟੀ ਰੋਡ ਉੱਪਰ ਕਿਉਂ ਲੰਝਦੀ ਗਈ ਹੈ ਜੀ ਇਹ ਕੀ ਕਾਰਨ ਕੀ ਹੈ ਇਹ ਪਾਣੀ ਗਾਹਾਂ ਨਾ ਜਾਵੇ ਗਾਹਾਂ ਲਿਆ ਰੋਕ ਲਿਆ ਜੀ ਪਾਣੀ ਗੰਦਾ ਪਾਣੀ ਸਾਡੇ ਕੋਲ ਨਹੀਂ ਆਉਂਦਾ ਹੈਗਾ ਉਹਨਾਂ ਨੇ ਫਿਰ ਪਾਣੀ ਰੋਕਤਾ ਇਸ ਕਰਕੇ ਛੱਟ ਤੇ ਪਾਣੀ ਖੜਾ ਹੈ ਹੋਰ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ ਸਾਾਨੂੰ ਤਾਂ ਪਾਣੀ ਦੀ ਪ੍ਰੋਬਲਮ ਨਹੀਂ ਸੀ ਕਹਿੰਦੇ ਬਾਰਸ਼ਾਂ ਪੈ ਰਹੀਆਂ ਨੇ ਪਾਣੀ ਸਿੱਧਾ ਲੰਘਦਾ ਹੋਵੇ ਇੱਥੇ ਬੰਦ ਲੱਜ ਕਿੰਨੇ ਘਰ ਨੇ ਮਹੱਲੇ ਦੇ ਵਿੱਚ 9 ਘਰ ਹੈਗੇ ਜੀ ਲੰਘਾ ਹੀ ਹੈ ਲੰਘਾ ਇੱਕੋ ਹੀ ਆ ਜੀ ਉਹ ਲੰਘਾ ਕੋਈ ਹਾਂ ਪਾਣੀ ਦੀ ਵੀ ਕਿ ਲੰਘਣਾ ਪੈਂਦਾ ਸਕੂਲੇ ਜਾਂਦੇ ਉਹ ਵੀ ਇਹਦੇ ਵਿੱਚ ਹਾਂ ਵਿੱਚ ਹੀ ਜਾਂਦੇ ਜ ਦੀ ਮੰਗ ਕੀਤੀ ਹੁੰਦੀ ਹੈ ਮੰਗੇਈ ਆ ਵੀ ਸਾਡਾ ਪਾਣੀ ਦਾ ਨਿਕਾਸੀ ਹੈ ਇਹ ਹੱਲ ਕੀਤਾ ਜਾਵੇ ਹਾਂ ਆ ਜੋ ਤੁਸੀਂ ਬੋਲ ਰਹੇ ਹੋ ਜਿਹੜਾ ਤੁਸੀਂ ਇਹ ਗੱਲ ਕਰ ਰਹੇ ਹੋ ਮਾਚੀਵੜਾ ਰੋਡ ਤੇ ਅਨੰਦ ਕਾਰਪਲ ਉਹਨੇ ਬੜੀ ਬਾਰੀ ਟਾਈਮ ਪੜਾ ਦੇ ਦਿੱਤੀ ਜੀ ਤੇ ਉਸ ਇਲਾਕੇ ਦਾ ਜਿਹੜਾ ਸੀਵਰੇਜ ਹੈਗਾ ਉਹ ਮੇ ਸੀਵਰੇਜ ਨਾਲ ਹੀ ਜੁੜਿਆ ਹੋਇਆ ਜਿਹਦੇ ਕਰਕੇ ਉਹ ਦਿੱਕਤ ਆ ਰਹੀ ਹੈ ਹਾਂ ਹਾਂ ਤੇ ਪਹਿਲੋਂ ਇਹ ਪਾਣੀ ਜਿਹੜਾ ਸੀਗਾ ਉਹ ਤੇ ਇੱਕ ਪਲਾਟ ਦੇ ਜਾ ਰਿਹਾ ਸੀ ਤੇ ਉਹ ਪਲਾਟ ਵਾਲਿਆਂ ਨੇ ਉਹ ਬੰਦ ਕਰ ਦਿੱਤਾ ਜਿਸ ਕਰਕੇ ਹੁਣ ਇਹ ਸਮੱਸਿਆ ਦੁਬਾਰਾ ਹੋਣ ਵਾਲੀ ਹੈ ਤੇ ਉਹਦੇ ਨਹੀਂ ਅਸੀਂ ਉੱਥੇ ਮੌਕਾ ਵੀ ਦੇਖਿਆ ਤੇ ਉਹਦਾ ਇੱਕ ਹੱਲ ਅਸੀਂ ਦੱਸ ਉਹਨਾਂ ਨਾਲ ਮਿਲ ਕੇ ਕਰ ਰਹੇ ਹਾਂ ਇੱਕ ਟੈਂਕ ਉੱਤੇ ਉਹ ਮੰਨ ਲ Nghi ਹੈਗੇ ਆ ਵੀ ਉਹ ਰਾਹ ਦੇ ਕਿਨਾਰੇ ਬਣਾ ਦਿੱਤੇ ਜਾਣਗੇ ਕਿ ਉਤੋਂ ਦਾ ਸਬਕਸ਼ਨ ਟੈਂਕ ਕਰੋ ਡੇਲੀ ਨੂੰ ਭਰ ਲੈਣਾ ਉਹਦਾ ਇਸ ਵਕਤ ਇਹੀ ਹਾਲ ਹੈ ਬਾਅਦ ਦੇ ਵਿੱਚ ਉਹਨੂੰ ਸੀਵਰੇਜ ਨਾਲ ਜੋੜ ਦਿੱਤਾ ਜਾਏਗਾ ਤੇ ਕੀ ਇਹ ਸਮੱਸਿਆ ਉੱਥੇ ਰੋਕ ਦਿੱਤੀ ਸਰਮੁਲਾਵਾਸੀਆਂ ਨੇ ਕਿਹਾ ਵੀ ਪਹਿਲਾਂ ਨਗਰ ਕਾਉਂਸਲ ਵੱਲੋਂ ਪਾਣੀ ਕੱਢ ਦਿੱਤਾ ਜਾਂਦਾ ਸੀ ਪਰ ਕਾਫੀ ਸਮਾਂ ਹੋ ਗਿਆ ਹਲੇ ਕੱਢਿਆ ਨਹੀਂ ਜੀ ਉਹ ਸਾਡਾ ਸੈਕਟਰ ਉੱਥੇ ਅਜੇ ਵੀ ਜ ਬੈਂਕਰ ਉਹ ਪਹੀਆ ਸੀ ਪਹਿਲਾਂ ਭੇਜਦੇ ਸੀ ਉਹ ਜਿਹੜਾ ਕੋਬਾ ਛੋਟਾ ਜਿਹਾ ਬਣ ਗਿਆ ਸੀ ਉਹਦੇ ਵਿੱਚੋਂ ਭਰ ਜਾਂਦਾ ਸੀਗਾ ਜੀ ਹੁਣ ਉਹ ਤੇ ਪਾਣੀ ਜਮਨ ਨਹੀਂ ਹੁੰਦਾ ਪਾਣੀ ਰੋਡ ਦੇ ਉੱਪਰ ਜਾ ਰਿਹਾ ਜੀ ਇਸੇ ਕਰਕੇ ਉਹਨਾਂ ਨੇ ਕਿਹਾ ਵੀ ਉਹ ਇੱਕ ਛੋਟਾ ਜਿਹਾ ਆਪਣਾ ਟੈਂਕ ਬਣਾ ਲੈਣ ਉਹ ਕੋਈ ਜਗ੍ਹਾ ਜਿੱਦ ਲਾ ਦੇਣ ਬਿਕੋਜ਼ ਇਹ ਪਸੇ ਕਿ ਪਾਣੀ ਤੇ ਉਹਨਾਂ ਦਾ ਵਾਧ ਦਾ ਟੈਂਕਰ ਤਾਂ ਅਵੇਲੇਬਲ ਹੈਗਾ ਜਦੋਂ ਬੱਚੀ ਬੁਲਾਉਂਦੇ ਜੀ ਠੀਕ